ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਖਾਸ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ 'ਚ ਦੋਸਤੋ ਬਹੁਤ ਚੰਗੀ ਮੈਂ ਕਹਿ ਸਕਦਾ ਤੁਹਾਨੂੰ ਵੈੜ ਦਿਖਾਉਣੀ ਆ ਅੱਜ ਦੀ ਵੀਡੀਓ 'ਚ। ਸਿੰਗ ਜ਼ਰੂਰ ਹੈਗੇ ਆ, ਪਰ ਦੋਸਤੋ ਹਵਾਨਾ ਜੇ ਤੁਸੀਂ ਦੇਖੋਗੇ ਤੁਸੀਂ ਆਪ ਕਹੋਗੇ ਕਿ ਵੈੜ ਵਾਕਈ ਬਹੁਤ ਚੰਗੀ ਹੈ। ਥਣ ਦੋਸਤੋ ਬਹੁਤ ਸੋਹਣੇ ਲੱਗੇ ਹੋਏ ਆ। ਪਹਿਲੇ ਸੂਏ ਦਾ ਬਾਈ ਦੱਸਦਾ ਦੁੱਧ ਦੇ ਵਿੱਚ ਚੰਗਾ ਰਿਕਾਰਡ ਰਿਹਾ ਤੇ ਹੁਣ ਦੂਜਾ ਸੂਆ ਸੂਣ ਜਾ ਰਹੀ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਸੂਣ ਵਾਲੀ ਆ ਵੈੜ। ਡੇਟ ਮੁਤਾਬਕ ਬਾਈ ਕਹਿੰਦਾ ਦਿਨ ਪੂਰੇ ਹੋ ਚੁੱਕੇ ਆ, 2-3 ਦਿਨ ਬਾਈ ਕਹਿੰਦਾ ਉੱਪਰ ਲੈ ਕੇ ਜਾ ਰਹੀ ਆ। ਪਹਿਲੇ ਸੂਏ ਦਾ ਬਾਈ ਕਹਿੰਦਾ ਆਪਣੇ ਫਾਰਮ ਤੇ 25-26 ਕਿਲੋ ਰਿਕਾਰਡ ਰਿਹਾ ਦੁੱਧ ਦੇ ਵਿੱਚ, ਤੇ ਐਤਕੀ ਬਾਈ ਕਹਿੰਦਾ 27-28 ਲੀਟਰ ਦੁੱਧ ਵੈੜ ਖੁੱਲ੍ਹਾ ਚਵਾ ਜੂਗੀ। ਸਿੰਗ ਦੋਸਤੋ ਜ਼ਰੂਰ ਹੈਗੇ ਆ, ਪਰ ਹਵਾਨਾ ਦੋਸਤੋ HF ਵੈੜਾਂ ਨਾਲ ਤਿਆਰ ਕੀਤਾ ਹੋਇਆ, ਪੂਰਾ ਟੌਪ ਦਾ ਹਵਾਨਾ ਦੋਸਤੋ ਤਿਆਰ ਕੀਤਾ ਹੋਇਆ। ਕੱਦ ਕਾਠ ਦੋਸਤੋ ਸੋਹਣਾ, ਢਾਂਚਾ ਵੀ ਦੋਸਤੋ ਸੋਹਣਾ, ਸਾਂਭੀ ਪਲੀ ਦੋਸਤੋ ਚੰਗੀ ਆ, ਨਿੱਗਰ ਆ ਦੋਸਤੋ ਵੈੜ, ਤੇ ਸੇਮ ਹੀ ਸਾਈਜ਼ ਹੈ ਦੋਸਤੋ, ਚਾਰੇ ਥਾਂ ਦਾ ਫੋਰ ਸ਼ੰਕ ਭੋਰਾ ਨਹੀਂ ਆ ਵੇਖ ਸਕਦੇ ਆ। ਕੱਲੇ ਕੱਲੇ ਨਿੱਖਰਵੇਂ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ 65,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।